ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਖਬਰਾਂ ਦਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ ਤੇ ਵੀਕਐਂਡ ਤੋਂ ਪਹਿਲਾਂ ਬਹੁਤ ਸਾਰੀਆਂ ਖਬਰਾਂ ਜਿਹੜੇ ਜੁੜੇ ਹੋਏ ਨੇ, ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ LA Truck Lube Wash and Tyre ਵਾਲਿਆਂ ਨੇ। ਆਪਣੀ ਕਮਿਊਨਿਟੀ ਦਾ ਜਾਣਿਆ ਪਛਾਣਿਆ ਨਾਮ ਔਰ ਹਫਤੇ ਦੇ 7 ਦਿਨ 24 ਘੰਟੇ ਖੁੱਲ੍ਹਣੇ ਵਾਲਾ ਡਰਾਈਵ ਥਰੂ, ਤੁਸੀਂ ਟਰੱਕਾਂ ਦਾ ਆਇਲ ਚੇਂਜ ਕਰਵਾ ਸਕਦੇ ਹੋ LA Truck Lube Wash and Tyre ਵਾਲੇ। ਔਰ ਕਿਸੇ ਵੀ ਮੇਕ ਐਂਡ ਮਾਡਲ ਦੇ ਟਰੱਕਾਂ ਦੇ, ਕਾਰਾਂ ਦੇ ਟਾਇਰ ਰਿਪੇਅਰ ਕਰਵਾਉਣੀ ਆ, LA Truck Lube Wash and Tyre ਵਾਲੇ। ਜਾਣਾ ਕਿੱਥੇ ਹੈ? 1776 ਮੇਅਰਸਾਈਡ ਡਰਾਈਵ, ਮਿਸੀਸਾਗਾ, 416 953 9162 ਤੇ ਕਾਲ ਕੀਤੀ ਜਾ ਸਕਦੀ ਹੈ। ਪੈਣ ਸਾਹਿਬ, ਵੱਧਦੇ ਆਪਾਂ ਪਹਿਲੀ ਖਬਰ ਦੇ ਵੱਲ। ਸੋ ਹਿੰਸਕ ਮੁਜ਼ਾਹਰਾਕਾਰੀਆਂ ਦੀਆਂ ਹੋਰ ਗ੍ਰਿਫਤਾਰੀਆਂ ਹੋਣਗੀਆਂ। ਸੋ ਮੌਂਟਰੀਅਲ ਦੇ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ, ਦੇਖਿਆ ਗਿਆ ਕੀ ਕੁਝ ਹੋਇਆ। ਕੀ ਖਬਰ ਹੈ ਪ੍ਰਧਾਨ ਸਾਹਿਬ ਸਾਰੀ?
ਦੇਖੋ, ਇਹਦੇ ਵਿੱਚ ਮੌਂਟਰੀਅਲ ਦੀ ਗੱਲ ਕਰੀਏ ਤਾਂ ਲੰਘੇ ਸ਼ੁੱਕਰਵਾਰ ਵਾਲੇ ਦਿਨ ਉੱਥੇ ਕਾਫੀ ਮੁਜ਼ਾਹਰੇ ਹੋਏ ਨੇ। ਸੋ ਮੁਜ਼ਾਹਰਿਆਂ ਦੀ ਗੱਲ ਕਰੀਏ ਤਾਂ ਇਹ ਜੋ ਨੈਟੋ ਦੀ ਉੱਥੇ ਮੀਟਿੰਗ ਹੋ ਰਹੀ ਸੀ ਇੱਕ ਕਨਵੈਨਸ਼ਨ ਸੈਂਟਰ ਦੇ ਵਿੱਚ, ਸੋ ਡੈਲੀਗੇਟਸ ਜੋ ਨੈਟੋ ਵੱਲੋਂ ਆਏ ਹੋਏ ਸੀ, ਉਹਨਾਂ ਨੇ ਮੀਟਿੰਗ ਕਰਨੀ ਸੀ। ਬਹੁਤ ਸਾਰੇ ਮੁੱਦੇ ਸੀ ਕਿ ਜਿਹਦੇ ਵਿੱਚ ਯੂਕਰੇਨ ਦੀ ਕਿਸ ਢੰਗ ਨਾਲ ਸਪੋਰਟ ਕੀਤੀ ਜਾ ਸਕਦੀ ਹੈ, ਕਲਾਈਮੇਟ ਚੇਂਜ ਦਾ ਮੁੱਦਾ ਸੀਗਾ ਜਾਂ ਇਸ ਅਲਾਇੰਸ ਦਾ ਭਵਿੱਖ ਕੀ ਹੋ ਸਕਦਾ, ਸੋ ਉਹਦੇ ਬਾਰੇ ਵੀ ਚਰਚਾਵਾਂ ਕਰਨੀਆਂ ਸੀ। ਸੋ ਨੈਟੋ ਦੇ ਇਸ ਜੋ ਪਾਰਲੀਮੈਂਟਰੀ ਅਸੈਂਬਲੀ ਹੈ, ਸੋ ਇਹਦੇ ਵਿਰੋਧ ਵਿੱਚ ਉੱਥੇ ਮੁਜ਼ਾਹਰੇ ਹੋ ਰਹੇ ਸੀ। ਤੇ ਖਾਸ ਤੌਰ ਤੇ ਜੇਕਰ ਗੱਲ ਕਰੀਏ ਜੋ ਫਿਲਿਸਤੀਨ ਪੱਖੀ ਲੋਕ ਨੇ, ਕਿਉਂਕਿ ਜਿਸ ਢੰਗ ਦੇ ਨਾਲ ਅਸੀਂ ਦੇਖਿਆ ਵੀ ਇਜ਼ਰਾਈਲ ਵੱਲੋਂ ਲਗਾਤਾਰ ਗਾਜ਼ਾ ਦੇ ਉੱਪਰ ਬੰਬਾਰੀ ਕੀਤੀ ਜਾ ਰਹੀ ਹੈ, ਲਗਾਤਾਰ ਉੱਥੇ ਨੁਕਸਾਨ ਪਹੁੰਚਾਏ ਜਾ ਰਹੇ ਨੇ, ਸੋ ਉਹ ਲੋਕ ਵੱਡੀ ਤਾਦਾਦ ਦੇ ਵਿੱਚ ਸ਼ਾਮਲ ਸੀਗੇ। ਪਰ ਇਹ ਮੁਜ਼ਾਹਰੇ ਪੀਸਫੁਲ ਨਾ ਹੋ ਕੇ ਹਿੰਸਕ ਰੂਪ ਇਹਨਾਂ ਨੇ ਲੈ ਲਿਆ। ਸੋ ਕਾਫੀ ਉੱਥੇ ਜੋ ਨੁਕਸਾਨ ਵੀ ਆਲੇ ਦੁਆਲੇ ਹੋਇਆ, ਸਮੋਕ ਬੰਬਸ ਵੀ ਸੁੱਟੇ ਗਏ, ਮੈਟਲ ਬੈਰੀਅਰਸ ਵੀ ਜਿਹੜੇ ਨੇ ਭੰਨੇ ਗਏ, ਤੇ ਜੋ ਸਟਰੀਟ ਦੇ ਆਲੇ ਦੁਆਲੇ ਜੋ ਬਿਲਡਿੰਗ ਸੀ, ਉਹਨਾਂ ਦੀਆਂ ਜੋ ਵਿੰਡੋ ਸੀ, ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਇਆ ਗਿਆ। ਸੋ ਬਹੁਤ ਸਾਰੀਆਂ ਵੀਡੀਓਜ਼ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਨੇ। ਤਾਂ ਇਸ ਦੀ ਗੱਲ ਕਰੀਏ ਤਾਂ ਇਕੱਲੇ ਸ਼ੁੱਕਰਵਾਰ ਵਾਲੇ ਦਿਨ ਦੀ ਗੱਲ ਨਹੀਂ, ਉਸ ਤੋਂ ਬਾਅਦ ਵੀ ਇਸ ਤਰੀਕੇ ਦੀਆਂ ਘਟਨਾਵਾਂ ਜੋ ਨੇ ਉੱਥੇ ਦੇਖਣ ਨੂੰ ਮਿਲੀਆਂ ਨੇ। ਸੋ ਪੁਲਿਸ ਵੀ ਵੱਡੀ ਗਿਣਤੀ ਵਿੱਚ ਤੈਨਾਤ ਕੀਤੀ ਗਈ ਸੀਗੀ। ਸੋ ਐਤਵਾਰ ਵਾਲੇ ਦਿਨ ਦੀ ਗੱਲ ਕਰੀਏ ਤੇ ਇਸ ਕਨਵੈਨਸ਼ਨ ਸੈਂਟਰ ਦੇ ਅੰਦਰ ਵੀ ਤੇ ਬਾਹਰ ਵੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਜਿਹੜੀ ਲਾਈ ਗਈ ਸੀ, ਤਾਂ ਕਿ ਹੋਰ ਇਸ ਤਰੀਕੇ ਦਾ ਕੋਈ ਨੁਕਸਾਨ ਜਾਂ ਕੋਈ ਕਿਸੇ ਉੱਥੇ ਆਏ ਹੋਏ ਡੈਲੀਗੇਟਸ ਨੂੰ ਕਿਸੇ ਢੰਗ ਦੇ ਨਾਲ ਨੁਕਸਾਨਿਆ ਨਾ ਜਾ ਸਕੇ। ਸੋ ਇਹਦੇ ਵਿੱਚ ਜੇਕਰ ਅਸੀਂ ਮੌਂਟਰੀਅਲ ਪੁਲਿਸ ਚੀਫ ਦੀ ਗੱਲ ਕਰਦੇ ਹਾਂ, ਸੋ ਇਹਨਾਂ ਨੇ ਕਿਹਾ ਕਿ ਕਹਿੰਦੇ ਤਕਰੀਬਨ 800 ਲੋਕ ਕਹਿੰਦੇ ਇਹਨਾਂ ਪ੍ਰੋਟੈਸਟ ਦੇ ਵਿੱਚ ਸ਼ਾਮਲ ਸੀਗੇ।
ਪਰ ਇਹ ਦੱਸ ਰਹੇ ਨੇ ਕਿ ਇਹ ਕਹਿੰਦੇ ਪ੍ਰੋਟੈਸਟ ਦੇ ਵਿੱਚ ਕਾਫੀ ਗਰੁੱਪਸ ਕਹਿੰਦੇ ਸ਼ਾਮਲ ਹੋਏ ਸਨ, ਪਰ ਇਹਦੇ ਵਿੱਚ ਦੱਸ ਰਹੇ ਨੇ ਕਿ ਕਹਿੰਦੇ ਵੀ ਜਿਹੜੇ ਸ਼ਰਾਰਤ ਕਰਨ ਵਾਲੇ, ਜਿਹੜੇ ਨੁਕਸਾਨ ਪਹੁੰਚਾਉਣ ਵਾਲੇ ਲੋਕ 20 ਤੋਂ 40 ਦੱਸੇ ਜਾ ਰਹੇ ਨੇ ਤੇ ਉਹਨਾਂ ਦੀਆਂ ਕਹਿੰਦੇ ਵੀ ਗ੍ਰਿਫਤਾਰੀਆਂ ਜਿਹੜੀਆਂ ਹੋ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੌਰਾਨ ਕਹਿੰਦੇ ਵੀ ਹੋਰ ਲੋਕਾਂ ਨੂੰ ਵੀ ਜਿਹੜਾ ਹੈ, ਜਿਨ੍ਹਾਂ ਨੇ ਵੀ ਇਸ ਤਰੀਕੇ ਦਾ ਨੁਕਸਾਨ ਉੱਥੇ ਪਹੁੰਚਾਇਆ ਆ, ਤੇ ਉਹਨਾਂ ਨੂੰ ਹੋਰ ਕਹਿੰਦੇ ਗ੍ਰਿਫਤਾਰ ਜਿਹੜਾ ਕੀਤਾ ਜਾਊਗਾ। ਸੋ ਓਵਰਆਲ ਇਸ ਚੀਜ਼ ਦੀ ਵੀਡੀਓਜ਼ ਵੀ ਕਾਫੀ ਸਰਕੂਲੇਟ ਹੋਈ ਆ ਤੇ ਇਹਦੇ ਵਿੱਚ ਜੋ ਵਿਰੋਧੀ ਧਿਰ ਦੇ ਆਗੂ ਨੇ ਪੀਅਰ ਪੋਲੀਵ, ਸੋ ਉਹਨਾਂ ਨੇ ਵੀ ਸਰਕਾਰ ਨੂੰ ਕਾਫੀ ਘੇਰਿਆ। ਖਾਸ ਤੌਰ ਤੇ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਦੇ ਉੱਪਰ ਨਿੱਜੀ ਹਮਲੇ ਵੀ ਕੀਤੇ, ਕਿਉਂਕਿ ਜੋ ਜਸਟਿਨ ਟਰੂਡੋ ਸਾਹਿਬ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਜਿਹਦੇ ਵਿੱਚ ਉਹ ਟੇਲਰ ਸਵਿਫਟ ਦਾ ਜੋ ਕੰਸਰਟ ਇੱਥੇ ਹੋ ਰਿਹਾ ਸੀ ਟੋਰਾਂਟੋ 'ਚ, ਸੋ ਉਹਦੇ ਵਿੱਚ ਦੇਖੇ ਗਏ ਸੀ, ਆਪਣੇ ਪਰਿਵਾਰ ਸਮੇਤ ਗਏ ਸੀ ਤੇ ਉਸ ਚੀਜ਼ਾਂ ਨੂੰ ਲੈ ਕੇ ਵੀ ਉਹਨਾਂ ਦੇ ਉੱਪਰ ਨਿੱਜੀ ਹਮਲੇ ਕੀਤੇ ਗਏ ਵੀ ਇਸ ਢੰਗ ਨਾਲ ਮੌਂਟਰੀਅਲ ਦੇ ਵਿੱਚ ਅੱਗਾਂ ਲੱਗ ਰਹੀਆਂ ਸਨ ਤੇ ਟਰੂਡੋ ਸਾਹਿਬ ਕਹਿੰਦੇ ਵੀ ਇਸ ਤਰੀਕੇ ਦੇ ਜਿਹੜੇ ਆ ਸਮਾਗਮਾਂ ਦੇ ਵਿੱਚ ਕਹਿੰਦੇ ਵੀ ਆਪਣੀ ਮੌਜ ਮਸਤੀ ਕਰ ਰਹੇ ਸੀ। ਸੋ ਇਸ ਤਰੀਕੇ ਦੀਆਂ ਟਿੱਪਣੀਆਂ ਵੀ ਉਹਨਾਂ ਦੇ ਖਿਲਾਫ ਕੀਤੀਆਂ ਗਈਆਂ ਨੇ। ਸੋ ਓਵਰਆਲ ਉਮੀਦ ਜਿਹੜੀ ਆ ਮੌਂਟਰੀਅਲ ਪੁਲਿਸ ਜਿਹੜੀ ਜਤਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਹੋਰ ਗ੍ਰਿਫਤਾਰੀਆਂ ਕਰਕੇ ਜਿਨ੍ਹਾਂ ਨੇ ਵੀ ਇਸ ਸਾਰੇ ਮਸਲੇ ਦੇ ਉੱਪਰ ਉੱਥੇ ਅਰਾਜਕਤਾ ਦਾ ਮਾਹੌਲ ਮੌਂਟਰੀਅਲ 'ਚ ਫੈਲਾਇਆ, ਸੋ ਉਹਨਾਂ ਦੇ ਖਿਲਾਫ ਹੋਰ ਕਾਰਵਾਈ ਕੀਤੀ ਜਾਊਗੀ। ਜੀ।
ਜੀ ਬਦਿਆਣਾ ਸਾਹਿਬ, ਸੋ ਨਾਲ ਦੀ ਨਾਲ ਆਪਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ ਤੇ ਇਹ ਤਾਂ ਇਹ ਹਿੰਸਕ ਘਟਨਾਵਾਂ ਦੀ ਗੱਲਬਾਤ ਹੋਈ ਆ। ਜਿੱਦਾਂ ਕਿ ਆਪਾਂ ਨੂੰ ਪਤਾ ਹੈ, ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੇ ਨਵੇਂ-ਨਵੇਂ ਐਲਾਨ ਆਉਣ ਤੋਂ ਬਾਅਦ ਜਾਂ ਪ੍ਰਵਾਸ ਨੂੰ ਲੈ ਕੇ ਹਰ ਬੰਦਾ ਆਸ ਲੈ ਕੇ ਆਉਂਦਾ ਹੈ ਤੇ ਬਹੁਤ ਸਾਰੇ ਲੋਕ ਹੁੰਦੇ ਨੇ ਗਲਤ ਤਰੀਕੇ ਨਾਲ ਬਾਰਡਰਸ ਕ੍ਰਾਸ ਕਰਦੇ ਨੇ। ਸੋ ਇਦਾਂ ਦੀ ਹੀ ਖਬਰ ਇੱਕ ਮੈਨੀਟੋਬਾ ਤੋਂ ਸਾਹਮਣੇ ਆਈ ਹੈ ਜੀ, ਤੇ ਅਮਰੀਕਾ ਸਰਹੱਦ ਤੇ ਇੱਕ ਪਰਿਵਾਰ ਦੀ ਮੌਤ ਦੇ ਸੰਬੰਧ ਦੋ ਜਾਣੇ ਦੋਸ਼ੀ ਕਰਾਰ ਦਿੱਤੇ ਗਏ ਨੇ ਜੀ।
ਦੇਖੋ ਬਿੰਦੂ ਜੀ, ਇਹ ਘਟਨਾ 2022 ਦੇ ਵਿੱਚ ਵਾਪਰੀ ਸੀ। ਭਾਰਤ ਦੇ ਵਿੱਚੋਂ ਇੱਕ ਪਰਿਵਾਰ ਇੱਥੇ ਕੈਨੇਡਾ ਚ ਆਇਆ ਸੀਗਾ। ਸੋ ਇੱਥੋਂ ਕੈਨੇਡਾ ਤੋਂ ਇਹ ਮਿਨੀਸੋਟਾ ਦੇ ਵਿੱਚ ਦਾਖਲ ਹੋਣਾ ਸੀਗਾ। ਇਹ ਮੈਨੀਟੋਬਾ ਤੋਂ ਜਾ ਕੇ ਗਾਹਾਂ ਮਿਨੀਸੋਟਾ ਦੇ ਵਿੱਚ, ਜੋ ਅਮਰੀਕਾ ਦਾ ਸੂਬਾ, ਉੱਥੇ ਦਾਖਲ ਹੋਣਾ ਸੀਗਾ। ਸੋ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ ਤੇ ਠੰਡ ਦੇ ਨਾਲ ਜੰਮ ਕੇ ਇਹ ਪਰਿਵਾਰ ਦੇ ਜਿਹੜੇ ਆ ਸੀਗੇ, ਇਹ ਜਿਹੜਾ ਭਾਰਤ ਤੋਂ ਆਇਆ ਹੋਇਆ ਗੁਜਰਾਤੀ ਮੂਲ ਦਾ ਪਰਿਵਾਰ ਸੀਗਾ, ਸੋ ਉਹਦੇ ਪਰਿਵਾਰਕ ਮੈਂਬਰਾਂ ਦੀ ਮੌਤ ਹੋਈ ਸੀ। ਤੇ ਇਸ ਮਾਮਲੇ ਦੇ ਵਿੱਚ ਹੁਣ ਪਤਾ ਲੱਗਾ ਆ ਕਿ ਜੋ ਮਿਨੀਸੋਟਾ ਦੇ ਜੱਜ ਨੇ, ਸੋ ਉਹਨਾਂ ਨੇ ਦੋ ਜਣਿਆਂ ਨੂੰ ਮਨੁੱਖੀ ਤਸਕਰੀ ਨਾਲ ਸੰਬੰਧਿਤ ਜਿਹੜੇ ਉਹਨਾਂ ਤੇ ਦੋਸ਼ ਲੱਗੇ ਸੀਗੇ, ਸੋ ਉਹਨਾਂ ਦੇ ਵਿੱਚ ਉਹਨਾਂ ਨੂੰ ਦੋਸ਼ੀ ਪਾਇਆ ਵੀ ਉਹਨਾਂ ਦੇ ਉੱਪਰ ਜੋ ਦੋਸ਼ ਲੱਗੇ ਸਨ ਉਹ ਦੋਸ਼ ਸਹੀ ਨੇ। ਸੋ ਇਹਦੇ ਵਿੱਚ ਸਟੀਵ ਸ਼ੈਡ ਨਾਂ ਦਾ ਇੱਕ ਵਿਅਕਤੀ ਹੈ ਤੇ ਇੱਕ ਹਰਸ਼ ਕੁਮਾਰ ਪਟੇਲ ਨਾਂ ਦਾ ਜਿਹੜਾ ਵਿਅਕਤੀ ਹੈ। ਸੋ ਜਿਹੜੇ ਚਾਰ ਮਾਮਲੇ ਇਹਨਾਂ ਦੇ ਖਿਲਾਫ ਲੱਗੇ ਸੀਗੇ, ਸੋ ਉਹਨਾਂ ਦੇ ਵਿੱਚ ਕਿ ਜੋ ਵਿਦੇਸ਼ੀਆਂ ਨੂੰ ਅਮਰੀਕਾ ਦੇ ਵਿੱਚ ਲੈ ਕੇ ਆਉਣ ਦੀ ਸਾਜ਼ਿਸ਼ ਵੀ ਹੈ, ਉਹ ਵੀ ਵਿੱਚ ਸ਼ਾਮਲ ਕੀਤੀ ਗਈ ਸੀ। ਸੋ ਇਸ ਵਾਸਤੇ ਇਹਨਾਂ ਨੂੰ ਦੋਸ਼ੀ ਪਾਇਆ ਗਿਆ ਆ। ਸੋ ਇਹ ਜੋ ਇਹ ਦਸੰਬਰ 2021 ਤੇ ਜਨਵਰੀ 2022 ਦੇ ਦਰਮਿਆਨ ਕਹਿੰਦੇ ਵੀ ਮੈਨੀਟੋਬਾ ਤੋਂ ਮੈਨੀਸੋਟਾ ਜੋ ਅਮਰੀਕਾ ਦਾ ਸੂਬਾ ਆ, ਸੋ ਉਹਦੇ ਵਿੱਚ ਕਹਿੰਦੇ ਕਈ ਜਿਹੜੀਆਂ ਇਸ ਤਰੀਕੇ ਦੀਆਂ ਜਿਹੜੀਆਂ ਤਸਕਰੀ ਦੀਆਂ ਕੋਸ਼ਿਸ਼ਾਂ ਸੀਆਂ, ਸੋ ਇਹ ਕਹਿੰਦੇ ਵੀ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਸੀਆਂ। ਸੋ ਇਹ ਜੋ ਦੋ ਜਣੇ ਨੇ, ਸੋ ਇਹਨਾਂ ਦੇ ਉੱਪਰ ਇਹ ਜਦੋਂ ਗੁਜਰਾਤੀ ਮੂਲ ਦਾ ਪਰਿਵਾਰ ਜਿਹਦੀ ਮੌਤ ਹੋਈ ਸੀ, ਸੋ ਉਹਨਾਂ ਦੀ ਮੌਤ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਭੂਮਿਕਾ ਸੀਗੀ। ਸੋ ਇਹਨਾਂ ਨੂੰ ਵੱਖ-ਵੱਖ ਜੋ ਇਹ ਤਸਕਰੀ ਨਾਲ ਸੰਬੰਧਿਤ ਮਾਮਲੇ ਨੇ, ਸੋ ਉਹਨਾਂ ਦੇ ਵਿੱਚ ਹੁਣ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤੇ ਨਾਲ ਪਿੰਦਰ ਜੀ ਗੱਲ ਕਰਦੇ ਆ ਅਮਰੀਕਾ ਦੇ ਵਿੱਚ, ਕਿ ਅਮਰੀਕਾ ਦੇ ਵਿੱਚ ਜਿਵੇਂ ਹੁਣ ਕੈਨੇਡਾ ਦੇ ਵਿੱਚ ਦੇਖਿਆ ਕਿ ਭਾਰਤ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਪੜ੍ਹਨ ਆਉਂਦੇ ਨੇ, ਤੇ ਅਮਰੀਕਾ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਭਾਰਤ ਤੋਂ ਹੁਣ ਇੰਟਰਨੈਸ਼ਨਲ ਸਟੂਡੈਂਟਸ ਪੜ੍ਹਨ ਆ ਰਹੇ ਨੇ। ਸੋ ਇਹਦੇ ਵਿੱਚ ਇੱਕ ਤਾਂ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ, ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਬਹੁਤ ਵੱਡੀ ਤਾਦਾਦ ਜਿਹੜੀ ਆ ਉਹ ਤੇਲੰਗਾਨਾ ਜਿਹੜਾ ਆ ਇੱਕ ਸੂਬਾ ਆ ਜਿਹੜਾ ਭਾਰਤ ਦਾ, ਤੇ ਉੱਥੋਂ ਕਹਿੰਦੇ ਵੀ ਕਾਫੀ ਇਹ ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਸਟੂਡੈਂਟਸ ਜਿਹੜੇ ਪੜ੍ਹਨ ਵਾਸਤੇ ਆ ਰਹੇ ਨੇ। ਸੋ ਇਹਦੇ ਵਿੱਚ ਟੋਟਲ ਦੱਸਿਆ ਜਾ ਰਿਹਾ ਪ੍ਰਿੰਦਰ ਜੀ ਕਿ ਅਮਰੀਕਾ ਵੱਲੋਂ ਜੋ ਵਿਦਿਆਰਥੀਆਂ ਨੂੰ ਵੀਜ਼ੇ ਦਿੱਤੇ ਜਾ ਰਹੇ ਨੇ, ਸੋ ਉਹਦੇ ਵਿੱਚ ਕਹਿੰਦੇ ਵੀ ਇਕੱਲੇ ਭਾਰਤ ਦੇ ਵਿੱਚ 3,30,000 ਜਿਹੜੇ ਵੀਜ਼ੇ ਦਿੱਤੇ ਗਏ ਨੇ। ਸੋ ਜੇ ਲਗਭਗ ਕਹਿ ਲਈਏ ਵੀ ਉਹਨਾਂ ਦਾ 56% ਜੋ ਕਿ 1.8 ਲੱਖ ਬਣਦਾ, ਸੋ ਇਹ ਸਿਰਫ ਦੋ ਤੇਲਗੂ ਬੋਲਣ ਵਾਲੇ ਜਿਹੜੇ ਰਾਜ ਨੇ, ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ, ਸੋ ਇਹਦੇ ਵਿੱਚੋਂ ਹੀ ਜਾਰੀ ਕੀਤੇ ਗਏ ਨੇ। ਸੋ ਭਾਵ ਇਹ ਆ ਕਿ ਬਹੁਤ ਵੱਡੀ ਗਿਣਤੀ ਜਿਹੜੀ ਆ ਜਿਹੜੀ ਅਮਰੀਕਾ ਪੜ੍ਹਨ ਆ ਰਹੀ ਹੈ, ਉਹ ਸਿਰਫ ਤੇਲੰਗਾਨਾ ਜਾਂ ਇਹਦੇ ਵਿੱਚ ਆਂਧਰਾ ਪ੍ਰਦੇਸ਼ ਦੀ ਗੱਲ ਕਰੀਏ ਉੱਥੋਂ ਆ ਰਹੇ ਜਿਹੜੇ ਕਿ ਤੇਲਗੂ ਬੋਲਣ ਵਾਲੇ ਸੂਬੇ ਨੇ। ਸੋ ਇਹਦੇ ਵਿੱਚ ਹੁਣ ਇਹ ਵੀ ਖਬਰ ਆਈ ਹੈ ਕਿ ਇੱਕ ਜਿਹੜਾ ਸਟੂਡੈਂਟ ਉੱਥੋਂ ਪੜ੍ਹਨ ਆਇਆ ਸੀਗਾ ਭਾਰਤ ਤੋਂ, ਜਿਸ ਦੀ ਉਮਰ 30 ਸਾਲਾਂ ਦੀ ਦੱਸੀ ਜਾ ਰਹੀ ਹੈ, ਸੋ ਇਹ ਵਿਦਿਆਰਥੀ ਦੀ ਆਪਣੀ ਬੰਦੂਕ ਦੀ ਹੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਸੋ ਇਹ ਤੇਲੰਗਾਨਾ ਦੇ ਹੈਦਰਾਬਾਦ ਦਾ ਰਹਿਣ ਵਾਲਾ ਆਰੀਅਨ ਰੈਡੀ ਹੈ, ਅਟਲਾਂਟਾ ਜਾਰਜੀਆ ਵਿਖੇ ਪੜ੍ਹਨ ਵਿਖੇ ਆਇਆ ਸੀਗਾ ਤੇ ਇਹਦੇ ਵਿੱਚ ਕਹਿੰਦੇ ਵੀ ਆਪਣੇ ਦੋਸਤਾਂ ਦੇ ਨਾਲ ਘਰ ਵਿਖੇ ਜਨਮ ਦਿਨ ਮਨਾ ਰਿਹਾ ਸੀਗਾ ਤੇ ਜਨਮ ਦਿਨ ਦੇ ਜਿਹੜੇ ਜਸ਼ਨ ਹੁੰਦੇ ਉਹਦੇ ਦੌਰਾਨ ਕਹਿੰਦੇ ਹੋਇਆ ਕੀ ਹੈ ਕਿ ਜੋ ਉਸ ਵੱਲੋਂ ਸ਼ਿਕਾਰ ਖੇਡਣ ਵਾਸਤੇ ਬੰਦੂਕ ਲਈ ਹੋਈ ਸੀ, ਉਹ ਬੰਦੂਕ ਦੀ ਗੋਲੀ ਜਿਹੜੀ ਸੀ ਅਚਨਚੇਤ ਚੱਲ ਗਈ ਹੈ, ਤਾਂ ਉਹਦੇ ਨਾਲ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਸੋ ਇਸ ਦੀ ਉਮਰ 23 ਸਾਲ ਹੈ ਤੇ ਭਾਰਤ ਦੇ ਜਿਹੜਾ ਆ ਤੇਲੰਗਾਨਾ ਦੇ ਜਿਹੜਾ ਹੈਦਰਾਬਾਦ ਆ, ਸੋ ਉੱਥੇ ਦਾ ਰਹਿਣ ਵਾਲਾ ਇਹ ਆਰੀਅਨ ਰੈਡੀ ਹੈ, ਸੋ ਇਸ ਦੀ ਮੌਤ ਹੋ ਗਈ ਹੈ। ਨਾਲ ਜਿਹੜੀ ਮੈਂ ਖਬਰ ਦੱਸੀ ਹੈ ਕਿ ਸਿਰਫ ਇਹ ਜਿਹੜੇ ਦੋ ਸੂਬੇ ਨੇ ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ ਤੋਂ ਅੱਧੇ ਨਾਲੋਂ ਜ਼ਿਆਦਾ ਜਿਹੜੇ ਪੜ੍ਹਨ ਵਾਲਿਆਂ ਦੇ ਜਿਹੜੇ ਵੀਜ਼ੇ ਲੱਗ ਰਹੇ ਨੇ ਅਮਰੀਕਾ ਦੇ, ਸਿਰਫ ਇਹਨਾਂ ਦੋ ਸਟੇਟਾਂ ਤੋਂ ਹੀ ਲੱਗ ਰਹੇ ਨੇ। ਸੋ ਜਿਵੇਂ ਪਹਿਲਾਂ ਕੈਨੇਡਾ ਦੇ ਵਿੱਚ ਰੁਝਾਨ ਸੀ, ਬਹੁਤ ਵੱਡੀ ਗਿਣਤੀ 'ਚ ਸਟੂਡੈਂਟ ਆ ਰਹੇ ਸੀਗੇ, ਹੁਣ ਇਹ ਰੁਝਾਨ ਅਮਰੀਕਾ ਵਾਲਾ ਵੀ ਕਾਫੀ ਹੈ, ਪਰ ਇਹਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ।
ਪਧਿਆਣਾ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਹੋ ਸਕਦੀ ਹੈ, ਵੈਸੇ ਮੈਂ ਤੁਹਾਡੀ ਰਿਪੋਰਟ ਪੜ੍ਹੀ ਵੀ ਸੀਗੀ, ਪਰ ਮੈਨੂੰ ਵੀ ਜਿੰਨਾ ਚਿਰ ਮੈਂ ਉੱਥੇ ਰਿਹਾ ਜੀ ਪੰਜਾਬ ਭਾਰਤ, ਮੈਨੂੰ ਸਾਊਥ ਬਹੁਤ ਵਾਰ ਜਾਣ ਦਾ ਮੌਕਾ ਮਿਲਦਾ ਕਿ ਤਕਰੀਬਨ ਹਰ ਸਾਲ ਜਦੋਂ ਸਪੋਰਟਸ ਦੇ ਅਸੀਂ ਟੀਮਸ ਲੈ ਕੇ ਜਾਣੇ ਜਾਂਦੇ ਸੀ, ਨੈਸ਼ਨਲ ਚੈਂਪੀਅਨਸ਼ਿਪ ਹੋਣੀ ਕੋਈ ਵੀ, ਤੇ ਅਸੀਂ ਉੱਧਰ ਚੇਨਈ, ਕਰਨਾਟਕਾ, ਹੈਦਰਾਬਾਦ, ਤੇ 1.5 ਸਾਲ ਮੈਂ ਪੜ੍ਹਿਆ ਵੀ ਹਾਂ ਜੀ ਅੰਨਾਮਲਾਈ ਯੂਨੀਵਰਸਿਟੀ, ਜਦੋਂ ਐਮਫਿਲ ਮੈਂ ਉੱਥੇ ਕੀਤੀ। ਤੇ ਹਾਂ, ਇੱਕ ਚੀਜ਼ ਹੈਗੀ ਹੈ ਜੀ, ਜੇ ਪੜ੍ਹਾਈ ਦੇ ਪੱਖੋਂ ਤੁਸੀਂ ਦੇਖੋਗੇ ਪਤਿਆਣਾ ਸਾਹਿਬ, ਤਾਂ ਆਮ ਮਾਸਟਰ ਡਿਗਰੀਜ਼ ਤਾਂ ਆਮ ਬੰਦਿਆਂ ਨੇ ਕੀਤੀਆਂ ਹੋਈਆਂ, ਇਹ ਨਹੀਂ ਗਾ ਵੀ ਕਿ ਸੌਖੇ ਤਰੀਕੇ ਨਾਲ ਹੁੰਦੀਆਂ ਨੇ ਉੱਤੇ, ਤੇ PhD ਬਹੁਤ ਮਿਲਣਗੇ। ਆਪਣੇ PhD ਜੇ ਪੰਜਾਬ ਦੀ ਗੱਲਬਾਤ ਕਰੀਏ, ਸਟੂਡੈਂਟ ਬਹੁਤ ਘੱਟ ਹੁੰਦੇ ਨੇ। ਜੇ ਇਹਨਾਂ ਮੁਲਕਾਂ ਦੀ ਗੱਲਬਾਤ ਕਰੀਏ, ਜਿੱਦਾਂ ਪਤਿਆਣਾ ਸਾਹਿਬ ਅਮਰੀਕਾ ਦੇ ਵਿੱਚ IT profession ਨਾਲ ਜੁੜੇ ਹੋਏ ਡਾਕਟਰਸ ਜੁੜੇ ਹੋਏ, ਤਾਂ ਬੈਂਗਲੌਰ, ਇਹਨਾਂ ਸਾਊਥ ਵਾਲੇ ਸਟੇਟਸ ਦੇ ਵਿੱਚੋਂ ਜ਼ਿਆਦਾਤਰ ਵਿਦਿਆਰਥੀ, ਪਰ ਉਹ ਗ੍ਰੈਜੂਏਸ਼ਨ ਤੋਂ ਬਾਅਦ ਹੀ ਆਉਂਦੇ ਨੇ ਜੀ। ਜੀ ਪਤਿਆਣਾ ਸਾਹਿਬ।
ਦੇਖੋ ਭਿੰਦਰ ਜੀ, ਇਹਦੇ ਵਿੱਚ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਇਹਦੇ ਵਿੱਚ ਇਨਫੋਰਮੇਸ਼ਨ ਆ ਰਹੀਆਂ ਨੇ, ਸੋ ਦੱਸ ਰਹੇ ਨੇ ਕਿ 90% ਸਟੂਡੈਂਟ ਜਿਹੜੇ ਨੇ ਉਹ ਮਾਸਟਰ ਡਿਗਰੀ ਲਈ ਜਾ ਰਹੇ ਨੇ ਜਾਂ PhD ਦੇ ਜਿਹੜੇ ਪ੍ਰੋਗਰਾਮਸ ਹੁੰਦੇ ਨੇ ਉਹਨਾਂ ਵਾਸਤੇ ਜਾਂਦੇ ਨੇ। ਸੋ ਭਾਵ ਇਹ ਆ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਗਾਹਾਂ ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਮਾਸਟਰ ਡਿਗਰੀ ਕਰਨੀ ਹੈ, ਸੋ ਉਹਦੇ ਵਾਸਤੇ ਜ਼ਿਆਦਾਤਰ ਵੀਜ਼ੇ ਲਏ ਜਾਂਦੇ ਨੇ। ਸੋ ਉਹਨਾਂ ਦੇ ਅਮਰੀਕਾ ਦੇ ਜੋ ਯੂਨੀਵਰਸਿਟੀਆਂ ਨੇ, ਉਹਨਾਂ ਦਾ ਮੰਨਣਾ ਹੈ ਵੀ ਇਹਨਾਂ ਦੇ ਡਾਕੂਮੈਂਟਸ ਵਗੈਰਾ ਸਾਰੇ ਸਹੀ ਹੁੰਦੇ ਨੇ ਤੇ ਗਲਤ ਢੰਗ ਤਰੀਕੇ ਵੀ ਇਹ ਘੱਟ ਅਪਣਾਏ ਜਾਂਦੇ ਨੇ। ਤੇ ਦੂਜਾ ਇਹ ਆ ਵੀ ਉੱਥੇ ਜੋ ਇਮੀਗ੍ਰੇਸ਼ਨ ਵੱਖ-ਵੱਖ ਏਜੰਟਸ ਨੇ, ਉਹਨਾਂ ਦਾ ਇਸਤੇਮਾਲ ਵੀ ਬਹੁਤ ਘੱਟ ਕੀਤਾ ਜਾਂਦਾ। ਸਿੱਧੇ ਵਿਦਿਆਰਥੀ ਉੱਥੇ ਦੇ ਜਿਹੜੇ ਕੌਂਸਲੇਟ ਆਫਿਸ ਨੇ ਅਮਰੀਕਾ ਦੇ, ਉਹਨਾਂ ਦੇ ਥਰੂ ਇਹ ਵੀਜ਼ੇ ਲਏ ਜਾਂਦੇ ਨੇ। ਭਾਵ ਕਿ ਉਹ ਏਜੰਟਸ ਦੇ ਥਰੂ ਨਾ ਜਾ ਕੇ ਸਿੱਧੇ ਹੀ ਜਿਹੜੇ ਆ ਇਹਨਾਂ ਵੱਖ-ਵੱਖ ਆਫਿਸ ਦੇ ਵਿੱਚ ਸੰਪਰਕ ਕਰਕੇ ਆਪਣੇ ਵੀਜ਼ੇ ਲੈ ਲੈਂਦੇ ਨੇ। ਸੋ ਅਗਰ ਇਹ ਪੰਜਾਬ ਦੇ ਜਿਹੜੇ ਸਟੂਡੈਂਟਸ ਵੀ ਨੇ ਇਸ ਪਾਸੇ ਨੂੰ ਧਿਆਨ ਦੇਣ ਕਿ ਗ੍ਰੈਜੂਏਸ਼ਨ ਤੋਂ ਬਾਅਦ ਅਗਰ ਪੋਸਟ ਗ੍ਰੈਜੂਏਸ਼ਨ ਜਾਂ ਮਾਸਟਰ ਡਿਗਰੀਆਂ ਜਾਂ ਜਿਹੜੇ PhD ਦੇ ਸੰਬੰਧਿਤ ਜਿਹੜੇ ਵੱਖ-ਵੱਖ ਜਿਹੜੇ ਹੁੰਦੇ ਨੇ ਪੜ੍ਹਾਈਆਂ, ਅਗਰ ਉਹਨਾਂ ਦੇ ਵਿੱਚ ਜਾਣ ਤਾਂ ਅਮਰੀਕਾ ਦੇ ਵਿੱਚ ਜਾ ਕੇ ਉਹਨਾਂ ਕੋਲ ਹੋਰ ਵੀ ਵਧੀਆ ਆਪਸ਼ਨਸ ਮਿਲ ਸਕਦੇ ਨੇ। ਤੇ ਜਿਹੜੀ ਇਹ ਖੱਜਲ ਖਰਾਬੀ ਵੀ ਬਹੁਤ ਸਾਰੀ ਹੁੰਦੀ ਹੈ ਏਜੰਟਸ ਦੇ ਥਰੂ, ਇਹਨਾਂ ਤੋਂ ਵੀ ਬਚਿਆ ਜਾ ਸਕਦਾ। ਤੇ ਉਸ ਟਾਈਮ ਬੱਚਾ ਜਿਹੜਾ ਹੁੰਦਾ ਆ, ਸੋ ਮਾਨਸਿਕ ਤੌਰ ਤੇ ਵੀ ਕਾਫੀ ਜਿਹੜਾ ਆ, ਇੱਕ ਪਲੱਸ 2 ਕਰਨ ਤੋਂ ਬਾਅਦ ਆਉਣਾ, ਇੱਕ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਆਉਣਾ, ਉਹ ਵੀ ਚੰਗੀ ਪੜ੍ਹਾਈ ਵਾਸਤੇ ਆਉਣਾ, ਸੋ ਫਰਕ ਬਹੁਤ ਹੈ। ਅਗਰ ਇਸ ਪਾਸੇ ਨੂੰ ਥੋੜਾ ਸੋਚਣਾ ਸ਼ੁਰੂ ਕਰ ਦੇਣ ਤਾਂ ਇਹ ਜਿਹੜੀ ਗਿਣਤੀ ਅੱਜ ਸਿਰਫ ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ ਦੀ ਜਿਹੜੀ ਵਧੇਰੇ ਆ, ਉਹਦੇ ਵਿੱਚ ਪੰਜਾਬ ਦਾ ਨੰਬਰ ਵੀ ਆਉਣ ਵਾਲੇ ਸਮੇਂ 'ਚ ਇਹ ਵੱਧ ਸਕਦਾ।
ਵੱਧ ਸਕਦਾ ਜੀ, ਵੱਧ ਸਕਦਾ। ਤੇ ਕਿਉਂਕਿ ਤੁਸੀਂ ਦੱਸਿਆ ਹੀ ਹੈ ਵੀ ਗ੍ਰੇਡ 12 ਤੋਂ ਬਾਅਦ ਇੰਨੀ ਮੈਂਟਲ ਤੇ ਫਿਜ਼ੀਕਲੀ ਡਿਵੈਲਪਮੈਂਟ ਨਹੀਂ ਹੋਈ ਹੁੰਦੀ ਹੈਗੀ ਤੇ ਆਪਣਾ ਫੈਸਲੇ ਲੈਣ, ਸੋਚ ਸਮਝ ਦੀ ਘਾਟ ਹੁੰਦੀ ਆ। ਤੇ ਅਸੀਂ ਵੀ ਇਹੀ ਆਸ ਕਰਦੇ ਹਾਂ ਜੀ, ਪੰਜਾਬ ਤੋਂ ਆਉਣ ਵਾਲੇ ਵਿਦਿਆਰਥੀ ਔਰ ਗਲਤ ਏਜੰਟਾਂ ਦੇ ਧੱਕੇ ਨਹੀਂ ਚੜ੍ਹ ਸਕਦੇ ਔਰ ਡਾਇਰੈਕਟ ਜਿਹੜਾ ਜੀ ਐਮਬੈਸੀ ਨਾਲ ਕੰਟੈਕਟ ਕਰਕੇ ਤੇ ਉੱਥੋਂ ਜੋ ਜੋ ਜਿਹੜੇ ਜਿਹੜੇ ਵੀਜ਼ਾਸ ਖੁੱਲ੍ਹਦੇ ਨੇ, ਉੱਥੇ ਲਈ ਡਾਇਰੈਕਟ ਅਪਲਾਈ ਕਰ ਸਕਦੇ ਨੇ। ਤੇ ਵਧਦੇ ਆਪਾਂ ਨਾਲ ਦੀ ਨਾਲ ਅਗਲੀ ਖਬਰ ਤੋਂ। ਐਸਐਮਐਸ ਲੌਜਿਸਟਿਕਸ ਨੂੰ ਹਾਈਵੇ ਲਈ ਅਰਜੈਂਟ ਅਰਜੈਂਟ 5-6 ਡਰਾਈਵਰ ਚਾਹੀਦੇ ਨੇ, ਤਾਂ ਜਰੂਰ ਵੀਰ ਭੈਣ ਭਰਾ ਕਾਲ ਕਰ ਲਿਓ। 2-3 ਸਾਲ ਦਾ ਤਜਰਬਾ, ਜੌਬ ਨਾਲ ਦੀ ਨਾਲ ਮਿਲ ਜੂ। ਐਸਐਮਐਸ ਲੌਜਿਸਟਿਕਸ, 647 533 7009 ਤੇ ਕਾਲ ਕਰ ਲਿਓ। ਤੇ PR Home Supplies, toilet seat, vanities, ਟੂਟੀਆਂ, ਸ਼ਾਵਰ ਡੋਰ, ਸ਼ਾਵਰ ਪੈਨਲ ਲੈਣਾ ਹੈ ਤਾਂ ਜਾਣਾ ਪੈਣਾ ਹੈ ਸਟੀਲ ਟਰਨ ਦਾ ਇੰਟਰਸੈਕਸ਼ਨ, ਟਿਮ ਹਾਰਟਨ ਦੀ ਬੈਕ ਸਾਈਡ ਤੇ। 905 461 3888 ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਪੰਡ ਸਾਹਿਬ, ਹੁਣ ਆਪਾਂ ਥੋੜੀ ਜਿਹੀ ਆਪਣੇ ਪੀਲ ਦੀ ਗੱਲ ਕਰ ਲਈਏ, ਕਿਉਂਕਿ ਸਾਰੇ ਸਰੋਤਿਆਂ ਦਾ ਧਿਆਨ ਹੁੰਦਾ ਵੀ ਸਾਡੇ ਪੀਲ ਰੀਜਨ ਦੇ ਵਿੱਚ, ਜੀਟੀਏ ਚ, ਬਰੈਂਪਟਨ ਚ ਕੀ ਕੁਝ ਹੋਇਆ, ਕੀ ਕੁਝ ਵਾਪਰਿਆ। ਤੇ ਹੁਣ ਜੇ ਪੀਲ ਦੀ ਗੱਲਬਾਤ ਕਰੀਏ ਤਾਂ ਕਹਿੰਦੇ ਜੀ ਜੇ ਆਪਾਂ ਬਜਟ ਦੀ ਗੱਲਬਾਤ ਕਰੀਏ, 5.5% ਵਾਧੇ ਦੀ ਤਜਵੀਜ਼ ਕੀਤੀ ਗਈ ਹੈ ਜੀ।
ਤੇ ਦੇਖੋ, ਇਹਦੇ ਵਿੱਚ ਜੇ ਪੀਲ ਰੀਜਨ ਦਾ ਜੋ ਪ੍ਰਪੋਜ਼ਡ 2025 ਦਾ ਬਜਟ ਹੈ, ਸੋ ਇਹਦੇ ਵਿੱਚ ਗੱਲ ਕਰੀਏ ਤਾਂ ਇਹ 6.2 ਬਿਲੀਅਨ ਦਾ ਬਜਟ ਜਿਹੜਾ ਪ੍ਰਪੋਜ਼ ਕੀਤਾ ਗਿਆ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ 3.9 ਬਿਲੀਅਨ ਡਾਲਰ ਦਾ ਕਹਿੰਦੇ ਆਪਰੇਟਿੰਗ ਐਕਸਪੈਂਡੀਚਰ ਦੇ ਤੌਰ ਤੇ ਖਰਚਿਆ ਜਾਊਗਾ ਤੇ 2.3 ਬਿਲੀਅਨ ਡਾਲਰ ਜਿਹੜਾ ਆ ਉਹ ਕੈਪੀਟਲ ਐਕਸਪੈਂਡੀਚਰ ਦੇ ਤੌਰ ਤੇ ਜਿਹੜਾ ਖਰਚਾ ਕੀਤਾ ਜਾਊਗਾ। ਸੋ ਇਹਦੇ ਨਾਲ ਦੱਸ ਰਹੇ ਨੇ ਕਿ 5.5% ਦਾ ਜੋ ਪ੍ਰਾਪਰਟੀ ਟੈਕਸ ਦਾ ਵਾਧਾ ਆ ਉਹ ਪੀਲ ਰੀਜਨ ਦੇ ਵਿੱਚ ਹੋਵੇਗਾ। ਤੇ ਇਹਦੇ ਵਿੱਚ ਦੱਸ ਰਹੇ ਨੇ ਵੀ 1.3% ਦਾ ਵਾਧਾ ਜਿਹੜਾ ਕਿ ਰੀਜਨਲੀ ਕੰਟਰੋਲ ਸਰਵਿਸ ਹੁੰਦੀਆਂ ਨੇ ਉਹਦੇ ਵਿੱਚ, ਤੇ 4.1% ਦਾ ਵਾਧਾ ਜਿਹੜਾ ਆ ਉਹ ਪੀਲ ਰੀਜਨਲ ਪੁਲਿਸ ਨਾਲ ਸੰਬੰਧਿਤ ਜਿਹੜੀਆਂ ਸਰਵਿਸ ਨੇ, ਸੋ ਉਹਦੇ ਵਿੱਚ ਜਿਹੜਾ ਵਾਧਾ ਹੋਵੇਗਾ। ਸੋ ਇਹ ਦੱਸ ਰਹੇ ਨੇ ਕਿ ਜੋ ਪ੍ਰਾਪਰਟੀ ਟੈਕਸ ਹੈ ਉਹ ਐਵਰੇਜ ਜਿਹੜਾ ਰੈਜ਼ੀਡੈਂਸ਼ੀਅਲ ਹੈ ਉਹਦੇ ਵਿੱਚ $321 ਦਾ ਜਿਹੜਾ ਇਹ ਵਾਧਾ ਦੇਖਣ ਨੂੰ ਮਿਲੂਗਾ। ਤੇ ਜੇਕਰ ਅਸੀਂ ਕਮਰਸ਼ੀਅਲ ਪ੍ਰਾਪਰਟੀ ਟੈਕਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ $564 ਦਾ ਜਿਹੜਾ ਐਵਰੇਜ ਵਾਧਾ ਆ ਉਹ ਦੇਖਣ ਨੂੰ ਮਿਲੂਗਾ। ਸੋ ਅਗਰ ਇਹ ਜੋ ਉਹਨਾਂ ਦੀਆਂ ਪ੍ਰਪੋਜ਼ਲ ਨੇ ਅਗਰ ਆਉਣ ਵਾਲੇ ਸਮੇਂ ਦੌਰਾਨ ਐਕਸੈਪਟ ਹੋ ਜਾਂਦੀਆਂ ਨੇ ਤਾਂ 5.5% ਦਾ ਜਿਹੜਾ ਵਾਧਾ ਆ ਫਿਰ ਉਹ ਪੀਲ ਰੀਜਨ ਦੇ ਜਿਹੜੇ ਨਾਗਰਿਕ ਨੇ ਸੋ ਉਹਨਾਂ ਦੇ ਪ੍ਰਾਪਰਟੀ ਟੈਕਸਸ ਦੇ ਵਿੱਚ ਹੋਵੇਗਾ। ਤੇ ਨਾਲ ਅਸੀਂ ਗੱਲ ਕਰੀਏ ਜੋ 407 ਐਕਸਪ੍ਰੈਸ ਟੋਲ ਰੂਟ ਹੈ, ਸੋ ਇਹਦੇ ਵਿੱਚ ਵੀ ਜਨਵਰੀ 1, 2025 ਦੇ ਵਿੱਚ ਇਹਨਾਂ ਦੇ ਰੇਟਸ ਦੇ ਵਿੱਚ ਵਾਧਾ ਹੋ ਰਿਹਾ। ਇਹ ਦੱਸ ਰਹੇ ਨੇ ਕਿ 3 ਤੋਂ ਲੈ ਕੇ 14 ਸੈਂਟ ਜਿਹੜੇ ਨੇ ਪਰ ਕਿਲੋਮੀਟਰ ਜਿਹੜੇ ਇੰਕਰੀਜ਼ ਚਾਰਜਸ ਹੋਣਗੇ। ਸੋ ਇਹਦੇ ਵਿੱਚ ਦੱਸਿਆ ਰਿਹਾ ਵੀ ਕੁਝ ਕੈਮਰੇ ਨਾਲ ਸੰਬੰਧਿਤ ਅਕਾਊਂਟ ਫੀਸ ਤੇ ਟਰਾਂਸਪੋਂਡਰ ਜਿਹੜੀਆਂ ਲੀਜ਼ ਫੀਸਿਸ ਹੁੰਦੀਆਂ ਨੇ, ਸੋ ਇਹਦੇ ਵਿੱਚ ਵਾਧਾ ਹੋਣਾ ਆ। ਸੋ ਵੱਖ-ਵੱਖ ਗੱਡੀ ਦੇ ਹਿਸਾਬ ਦੇ ਨਾਲ ਵੱਖ-ਵੱਖ ਤੁਸੀਂ ਕਿਸ ਜਗ੍ਹਾ ਤੋਂ ਐਂਟਰ ਕਰ ਰਹੇ ਹੋ, ਐਗਜ਼ਿਟ ਕਰ ਰਹੇ ਹੋ, ਸੋ ਵੱਖ-ਵੱਖ ਹਿਸਾਬ ਦੇ ਨਾਲ 3 ਤੋਂ ਲੈ ਕੇ 14 ਸੈਂਟ ਪਰ ਕਿਲੋਮੀਟਰ ਦਾ ਜਿਹੜਾ ਵਾਧਾ ਆ ਉਹ ਜਨਵਰੀ 1, 2025 ਤੋਂ ਹਾਈਵੇ 407 ਦੇ ਉੱਪਰ ਦੇਖਣ ਨੂੰ ਜਿਹੜਾ ਮਿਲੇਗਾ।
ਰਣ ਸਾਹਿਬ, ਇਹਦੇ ਵਿੱਚ ਮਾੜੀ ਜਿਹੀ ਇਨਪੁਟ ਪਾਇਓ।
ਮੈਨੂੰ ਪਤਾ ਤੁਸੀਂ ਕੰਟੀਨਿਊ ਕਰਨਾ ਸੀ। ਰਾਣਾ ਸਾਹਿਬ, ਕੀ ਫਾਇਦਾ, ਮਤਲਬ ਸਰਕਾਰ ਆਪ ਦੇ ਬਿਆਨਬਾਜ਼ੀਆਂ ਕਰ ਲੈਂਦੇ ਆ, ਕਦੇ ਟਨਲ ਨੂੰ ਲੈ ਕੇ, ਕਦੇ ਕੋਈ, ਕਦੇ ਸੁਝਾਅ ਸੀ ਵੀ ਇਹਨੂੰ ਬਾਏ ਕਰ ਲੈਣਗੇ। ਪਿੱਛੇ ਦਿਨੀ ਜਦੋਂ ਜਦੋਂ ਕਿਉਂਕਿ ਪ੍ਰਾਈਵੇਟ ਅਥਾਰਟੀਜ਼ ਨੇ ਜੀ ਇਹ 407 ਦੀ ਗੱਲਬਾਤ ਕਰੀਏ, ਜਿਉਂ ਹੀ ਮੰਨ ਲਾ ਸਰਕਾਰ ਨੇ ਇਦਾਂ ਦਾ ਰੁਖ ਅਪਣਾਇਆ, ਇਹਨਾਂ ਨੇ ਰਿਲੈਕਸੇਸ਼ਨ ਦੇਤੀ ਵੀ ਟਰੱਕਰਜ਼ ਨੂੰ ਜਾਂ ਜਿਨ੍ਹਾਂ ਦੀ ਇਨਕਮ ਘੱਟ ਹੈ, ਜੇ ਉਹਨਾਂ ਨੂੰ ਅਸੀਂ ਹਫਤੇ 'ਚ ਇੰਨੇ ਟ੍ਰਿਪ ਦੇਵਾਂਗੇ। ਉਹ ਤਾਂ ਹਜੇ ਹਫਤਾ ਵੀ ਨਹੀਂ ਲੰਘਿਆ ਉਸ ਖਬਰ ਨੂੰ, ਇਹ ਤਾਂ ਨਾਲ ਦੀ ਨਾਲ ਇਹਨਾਂ ਨੇ ਟਰਾਂਸਪੌਂਡਰ ਜਿਹੜੇ ਆ ਜੀ ਉਹਨਾਂ ਦੇ ਵੀ ਜਿਹੜੀ ਜਿੱਥੇ ਫਲੈਸ਼ ਵੱਜਦਾ ਕੈਮਰਾਜ਼ ਐਂਟਰ ਔਰ ਐਗਜ਼ਿਟ ਦੇ ਉੱਤੇ, ਉਹਦੇ ਰੇਟ ਵਧਾਉਣ ਜਾ ਰਹੇ ਨੇ ਜੀ।
ਤਾਂ ਦੇਖੋ ਫਿਰ ਜੀ, ਇਹਦੇ ਵਿੱਚ ਹੁਣ ਆਮ ਲੋਕਾਂ ਵਾਸਤੇ ਆਪਸ਼ਨਸ ਬਹੁਤੇ ਨਹੀਂ ਆ, ਕਿਉਂਕਿ ਇਹ ਸਰਕਾਰ ਹੁਣ ਦਾਅਵੇ ਤਾਂ ਕਰ ਰਹੀ ਹੈ ਵੀ ਅਸੀਂ ਨਵੇਂ ਹਾਈਵੇ ਬਣਾਵਾਂਗੇ, 413 ਬਣਾਉਣ ਦੀ ਵੀ ਗੱਲ ਹੈ, ਉਹ ਕਦ ਬਣਦੇ ਨੇ, ਇਹ ਕਦ ਉਹ ਚੀਜ਼ਾਂ ਸਾਰੀਆਂ ਇੰਪਲੀਮੈਂਟ ਹੋ ਰਹੀਆਂ ਨੇ, ਇਹ ਤਾਂ ਹੁਣ ਇਹ ਕਾਫੀ ਸਮੇਂ ਤੋਂ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ। ਸੋ ਜਦੋਂ ਅਸਲ ਦੇ ਵਿੱਚ ਸਾਰਾ ਕੁਝ ਬਣੇਗਾ ਤਾਂ ਹੀ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਸਕਦੀ, ਪਰ ਹੁਣ ਕਿਉਂਕਿ ਬਹੁਤੇ ਆਪਸ਼ਨਸ ਨਾ ਹੋਣ ਕਰਕੇ ਇਹ ਕਈ ਵਾਰ ਲੋਕਾਂ ਨੂੰ ਹਾਈਵੇ 407 ਵੀ ਲੈਣਾ ਪੈਂਦਾ। ਪਰ ਸਰਕਾਰ ਸਿਰਫ ਗੱਲਾਂ ਬਾਤਾਂ ਜ਼ਿਆਦਾ ਕਰ ਰਹੀ ਹੈ, ਉਹ ਚੀਜ਼ਾਂ ਇੰਪਲੀਮੈਂਟ ਹੁੰਦੀਆਂ ਹੁੰਦੀਆਂ ਨੇ, ਕਿਉਂਕਿ ਵਿਰੋਧੀ ਧਿਰ ਐਨਡੀਪੀ ਨੇ ਵੀ ਦੋਸ਼ ਲਾਏ ਸੀਗੇ ਕਿ ਰਾਈਟ ਟੂ ਜਿਹੜੀ ਇਨਫੋਰਮੇਸ਼ਨ ਦੇ ਜ਼ਰੀਏ ਅਸੀਂ ਜੋ ਗੱਲਾਂ ਬਾਤਾਂ ਦੇਖੀਆਂ ਵੀ ਸਰਕਾਰ ਇਹ ਪ੍ਰੈਕਟੀਕਲੀ ਕਹਿੰਦੇ ਕੁਛ ਨਹੀਂ ਕਰ ਰਹੀ, ਉਹਨਾਂ ਦੇ ਕਾਗਜ਼ਾਂ ਦੇ ਵਿੱਚ ਕਹਿੰਦੇ ਇਹੋ ਜਿਹੀ ਕੋਈ ਗੱਲਾਂ ਬਾਤਾਂ ਨਹੀਂ ਹੋ ਰਹੀਆਂ, ਸਿਰਫ ਬਿਆਨਬਾਜ਼ੀਆਂ ਜ਼ਿਆਦਾ ਕਰ ਰਹੇ ਨੇ ਹਾਈਵੇਜ਼ ਨੂੰ ਲੈ ਕੇ, ਤੇ ਇਹ ਦੋਸ਼ ਵਿਰੋਧੀ ਵੀ ਲਾ ਰਹੇ ਨੇ। ਪਰ ਇੰਨਾ ਜ਼ਰੂਰ ਹੈ ਵੀ ਇਹ ਸਾਰੀ ਚੀਜ਼ਾਂ ਦਾ ਜੋ ਖਮਿਆਜਾ ਆ ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ, ਤੇ ਅਗਰ ਇਹ ਇਸ ਤਰੀਕੇ ਨਾਲ ਹੋਰ ਮਹਿੰਗਾ ਹੁੰਦਾ ਆ ਤਾਂ ਜਿਹੜੇ ਲੋਕ ਵੀ ਇੱਥੇ ਸਫ਼ਰ ਕਰਦੇ ਨੇ, ਸੋ ਉਹਨਾਂ ਨੂੰ ਹੋਰ ਜਿਹੜਾ ਆ ਵਾਧੂ ਖਰਚੇ ਜਿਹੜੇ ਆ ਆਉਣ ਵਾਲੇ ਸਮੇਂ ਦੌਰਾਨ ਦੇਣੇ ਪੈਣਗੇ। ਸੋ ਇਹਦੇ ਨਾਲ ਪਿੰਦਰ ਜੀ, ਜੇਕਰ ਅਸੀਂ ਗੱਲ ਕਰੀਏ ਜੋ ਫੈਡਰਲ ਸਰਕਾਰ ਨੇ $250 ਦੀ ਜੋ ਆਰਥਿਕ ਸਹਾਇਤਾ ਅਗਲੇ ਸਾਲ ਦੇਣ ਦੀ ਗੱਲ ਕੀਤੀ ਹੈ, ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਇਹ GST ਜਿਹੜਾ ਸੀਗਾ ਉਸ ਨੂੰ ਕੁਝ ਸਮੇਂ ਵਾਸਤੇ 2 ਮਹੀਨੇ ਵਾਸਤੇ ਬ੍ਰੇਕ ਲਾਉਣ ਦੀ ਵੀ ਗੱਲ ਕਹੀ ਹੈ। ਪਰ ਇਹਦੇ ਵਿੱਚ ਪਤਾ ਲੱਗਾ ਕਿ ਜੋ ਬਜ਼ੁਰਗ ਨੇ ਜਿਹੜੇ ਕਿ ਓਲਡ ਏਜ ਸਿਕਿਉਰਿਟੀ ਪੈਨਸ਼ਨ ਦੇ ਨਾਲ ਗੁਜ਼ਾਰਾ ਕਰਦੇ ਨੇ, ਸੋ ਉਹਨਾਂ ਦੇ ਵਿੱਚ ਰੋਸ ਹੈ। ਉਹ ਕਹਿੰਦੇ ਵੀ ਇਹਦੇ ਵਿੱਚ ਕਹਿੰਦੇ ਵੀ ਸਾਨੂੰ ਵਾਂਝਾ ਰੱਖਿਆ ਗਿਆ, ਕਹਿੰਦੇ ਵੀ $250 ਦੀ ਜਿਹੜੀ ਆਰਥਿਕ ਸਹਾਇਤਾ ਵੀ ਕੰਮ ਕਰਨ ਵਾਲੇ ਲੋਕਾਂ ਨੂੰ ਦਿੱਤੀ ਗਈ ਹੈ, ਪਰ ਜਿਹੜੇ ਬਜ਼ੁਰਗ ਜਿਹੜੇ ਪੈਨਸ਼ਨ ਦੇ ਉੱਪਰ ਡਿਪੈਂਡ ਨੇ, ਕਹਿੰਦੇ ਵੀ ਉਹਨਾਂ ਨੂੰ ਇਹਦੇ ਤੋਂ ਬਾਹਰ ਰੱਖਣ ਕਰਕੇ ਕਹਿੰਦੇ ਵੀ ਉਹਨਾਂ ਨੂੰ ਜਿਹੜਾ ਲੱਗਦਾ ਵੀ ਉਹਨਾਂ ਦੇ ਨਾਲ ਭੇਦਭਾਵ ਹੋ ਰਿਹਾ। ਜਦੋਂ ਕਿ ਇਹ ਜਸਟਿਨ ਟਰੂਡੋ ਸਾਹਿਬ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਕਿ 10% ਦਾ ਵਾਧਾ ਤਾਂ ਕਹਿੰਦੇ ਸੀ ਆਲਰੇਡੀ ਕਰ ਦਿੱਤਾ ਆ, ਤੇ ਇਸ ਕਰਕੇ ਕਹਿੰਦੇ ਵੀ ਇਹ $250 ਦੀ ਜਿਹੜੀ ਸਹਾਇਤਾ ਆ ਕਹਿੰਦੇ ਉਹਨਾਂ ਕੈਨੇਡੀਅਨਸ ਵਾਸਤੇ ਆ ਜਿਹੜੇ ਆਪਣੇ ਖਰਚੇ ਪੂਰੇ ਕਰਨ ਲਈ ਮਿਹਨਤ ਕਰ ਰਹੇ ਨੇ। ਪਰ ਬਜ਼ੁਰਗਾਂ ਦਾ ਮੰਨਣਾ ਕਹਿੰਦੇ ਵੀ ਜਿੰਨੀ ਮਹਿੰਗਾਈ ਵਧੀ ਆ ਵੀ ਉਹਦੇ ਨਾਲ ਉਹ ਵੀ ਇਫੈਕਟ ਹੋਏ ਨੇ, ਉਹਨਾਂ ਦਾ ਵੀ ਪ੍ਰਭਾਵ ਉਸ ਚੀਜ਼ ਤੇ ਪਿਆ। ਸੋ ਕਹਿੰਦੇ ਵੀ $250 ਜਿਹੜਾ ਉਹਨਾਂ ਨੂੰ ਨਾ ਦੇਣ ਦਾ ਜਿਹੜਾ ਫੈਸਲਾ ਹੋਇਆ, ਸੋ ਕਹਿੰਦੇ ਵੀ ਇਹ ਉਹਦੇ ਨਾਲ ਕਹਿੰਦੇ ਸਾਡੇ ਨਾਲ ਕਹਿੰਦੇ ਭੇਦਭਾਵ ਕੀਤਾ ਜਾ ਰਿਹਾ। ਸੋ ਓਂਟਾਰੀਓ ਦੀ ਸਰਕਾਰ ਦੀ ਗੱਲ ਕਰੀਏ ਇਹਨਾਂ ਦਾ 108.5 ਮਿਲੀਅਨ ਡਾਲਰ ਦਾ ਜਿਹੜਾ ਫੈਡਰਲ ਸਰਕਾਰ ਦੇ ਨਾਲ ਸਮਝੌਤਾ ਹੋਇਆ। ਸੋ ਇਹਦੇ ਨਾਲ ਕਹਿੰਦੇ ਵੀ ਆਉਣ ਵਾਲੇ ਸਮੇਂ ਦੌਰਾਨ ਇਹ 9.8 ਮਿਲੀਅਨ ਜਿਹੜੇ ਮੀਲਸ ਨੇ ਸਕੂਲ ਵਾਸਤੇ ਜਿਹੜੇ ਬੱਚਿਆਂ ਵਾਸਤੇ ਕਹਿੰਦੇ ਦਿੱਤੇ ਜਾਣਗੇ। ਤੇ ਇਹਦੇ ਨਾਲ ਇਹ ਫੈਡਰਲ ਫੈਮਿਲੀਜ਼ ਮਿਨਿਸਟਰ ਵੱਲੋਂ ਦੱਸਿਆ ਜਾ ਰਿਹਾ, ਕਹਿੰਦੇ ਵੀ ਤਕਰੀਬਨ 1,60,000 ਜਿਹੜੇ ਐਡੀਸ਼ਨਲ ਕਿਡਸ ਨੇ, ਬੱਚੇ ਨੇ, ਵੀ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਫਾਇਦਾ ਹੋਣਾ। ਤੇ ਨਾਲ ਫਿਰ ਜੀ ਗੱਲ ਕੈਨੇਡਾ ਪੋਸਟ ਸਟ੍ਰਾਈਕ ਦੀ ਕਰੀਏ, ਸੋ ਅੱਜ 11ਵੇਂ ਦਿਨ ਵਿਖੇ ਇਹ ਸਟ੍ਰਾਈਕ ਜਿਹੜੀ ਆ ਇਹ ਦਾਖਲ ਹੋ ਗਈ ਹੈ। ਸੋ ਜਿੱਥੇ ਕੈਨੇਡਾ ਪੋਸਟ ਨੂੰ 11.5% ਅਗਲੇ 4 ਸਾਲਾਂ ਦੇ ਵਿੱਚ ਵਾਧੇ ਦੀ ਜਿਹੜੀ ਹੈ ਤਜਵੀਜ਼ ਰੱਖ ਰਹੀ ਹੈ, ਨਾਲ ਐਡੀਸ਼ਨਲ ਪੇਡ ਲੀਵ ਵੀ ਦਿੱਤੀ ਜਾ ਰਹੀ ਹੈ। ਪਰ ਜੇਕਰ ਦੂਜੇ ਪਾਸੇ ਯੂਨੀਅਨ ਦੀ ਗੱਲ ਕਰੀਏ ਤਾਂ ਉਹ ਕਿਊਮੂਲੇਟਿਵ ਵੇਜ ਹਾਈਕ ਜਿਹੜਾ ਆ 24% ਮੰਗ ਰਹੇ ਨੇ ਅਗਲੇ 4 ਸਾਲਾਂ ਲਈ, ਜਦੋਂ ਕਿ ਕੈਨੇਡਾ ਪੋਸਟ ਨੂੰ 11.5% ਦਾ ਜਿਹੜਾ ਵਾਧਾ ਦੇ ਰਹੀ ਹੈ। ਸੋ ਇਹ ਹੁਣ ਮਸਲਾ ਕਿਸ ਤਰ੍ਹਾਂ ਦਾ ਹੱਲ ਹੁੰਦਾ ਕਿ ਉਹ 24% ਮੰਗ ਰਹੇ ਨੇ ਵਾਧਾ, ਉਹ 11.5% ਆਫਰ ਹੋ, ਫਰਕ ਬਹੁਤ ਜ਼ਿਆਦਾ ਆ। ਤੇ ਅਗਰ ਇਹ ਸਟ੍ਰਾਈਕ ਹੋਰ ਲੰਬੀ ਚੱਲਦੀ ਹੈ, ਸੋ ਕੈਨੇਡਾ ਪੋਸਟ ਦਾ ਵੀ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਸੋ ਇਹ ਨੁਕਸਾਨ ਇਸੇ ਢੰਗ ਦੇ ਨਾਲ ਹੁੰਦਾ ਜਾਵੇਗਾ। ਸੋ ਜਿਹੜੀਆਂ ਹੋਰ ਰਾਈਵਲਸ ਕੰਪਨੀ ਨੇ, ਸੋ ਲੋਕ ਉਹਨਾਂ ਵੱਲ ਜਾਣ ਵਾਸਤੇ ਇਹ ਮਜਬੂਰ ਹੋਣਗੇ। ਸੋ ਨਾਲ ਜੀ ਗੱਲ ਬਰੈਂਪਟਨ ਦੀ ਕਰਦੇ ਆ। ਇੱਕ ਤਾਂ ਪਿਛਲੇ ਦਿਨੀ ਕੁਝ ਘਟਨਾਵਾਂ ਵਾਪਰੀਆਂ ਸੀ ਜਿਹਦੇ ਵਿੱਚ ਰਾਈਡ ਦੇਣ ਦੇ ਬਹਾਨੇ ਇਹ ਕੁਝ ਲੜਕੀਆਂ ਦੇ ਨਾਲ ਇੱਥੇ ਸੈਕਸੁਅਲ ਅਸੌਲਟ ਕਰਨ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ ਕਿ ਰਾਈਡ ਕਿਸੇ ਵੱਲੋਂ ਦਿੱਤੀ ਜਾ ਰਹੀ ਸੀ, ਬਾਅਦ ਦੇ ਵਿੱਚ ਧੱਕੇਸ਼ਾਹੀ ਉਸ ਵਿਅਕਤੀ ਵੱਲੋਂ ਉਹਨਾਂ ਲੜਕੀ ਦੇ ਨਾਲ ਕੀਤੀ ਜਾ ਰਹੀ ਸੀ। ਇਹ ਬਰੈਂਪਟਨ ਦੇ ਵਾਰਡ 8 ਤੇ 10 ਦੇ ਵਿੱਚ ਕੁਝ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਸੀਗੇ। ਸੋ ਇਹਦੇ ਵਿੱਚ ਪੀਲ ਪੁਲਿਸ ਵੱਲੋਂ ਅਪਡੇਟ ਦਿੱਤੀ ਗਈ ਹੈ, ਕਹਿੰਦੇ ਵੀ ਜਿਹੜਾ ਇਸ ਸਾਰੇ ਘਟਨਾਵਾਂ ਦੇ ਵਿੱਚ ਉਹਨਾਂ ਦਾ ਮੰਨਣਾ ਵੀ ਜਿਹੜਾ ਪਰਸਨ ਰਿਸਪੌਂਸੀਬਲ ਸੀਗਾ, ਜਿਹੜਾ ਵਾਇਲੈਂਟ ਸੈਕਸੁਅਲ ਅਸੌਲਟ ਦੇ ਮਾਮਲੇ ਹੋਏ ਸੀਗੇ, ਸੋ ਕਹਿੰਦੇ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਹੋਰ ਜ਼ਿਆਦਾ ਪੁਲਿਸ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ ਹੈ ਵੀ ਉਸ ਦਾ ਨਾਮ ਕੀ ਹੈ ਜਾਂ ਉਸ ਦੇ ਉੱਪਰ ਕਿਹੋ ਜਿਹੇ ਚਾਰਜਸ ਲੱਗੇ ਨੇ। ਪਰ ਇਸ ਜੋ ਸਸਪੈਕਟ ਸੀਗਾ ਸੈਕਸੁਅਲ ਅਸੌਲਟ ਜਿਹੜੇ ਵਾਇਲੈਂਟ ਢੰਗ ਨਾਲ ਮਾਮਲੇ ਹੋਏ ਸੀਗੇ, ਸੋ ਇਹਦੇ ਵਿੱਚ ਪੁਲਿਸ ਦੱਸ ਰਹੀ ਹੈ ਕਿ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਅੰਤ ਦੇ ਵਿੱਚ ਇੱਕ ਕੱਲ ਸਵੇਰੇ ਘਟਨਾ ਵਾਪਰੀ ਸੀ ਬਰੈਂਪਟਨ ਦੇ ਵਿੱਚ, ਜੋ ਸਟੀਲਸ ਐਵਨਿਊ ਤੇ ਉੱਥੋਂ ਜੋ ਫਿੰਚ ਦਾ ਏਰੀਆ ਆ, ਕੀ ਦੱਸਿਆ ਜਾ ਰਿਹਾ ਵੀ ਸਟੀਲ ਐਵਨਿਊ ਤੋਂ ਫਿੰਚ ਦੇ ਉੱਪਰ ਲੈਫਟ ਮਾਰਨ ਲੱਗੇ ਇੱਕ ਹਾਦਸਾ ਹੋਇਆ ਸੀਗਾ। ਸੋ ਜਿਹਦੇ ਵਿੱਚ ਦੋ ਗੱਡੀਆਂ ਜਿਹੜੀਆਂ ਇਨਵੋਲਵ ਦੱਸੀਆਂ ਜਾ ਰਹੀਆਂ ਨੇ ਵੀ ਇੱਕ ਸਾਹਮਣੇ ਆਡੀ ਆ ਰਹੀ ਸੀ, ਸੋ ਇੱਕ ਗੱਡੀ ਜਿਹੜੀ ਵੈਨ ਸੀ ਉੱਥੋਂ ਲੈਫਟ ਮਾਰਨ ਲੱਗੀ, ਆਡੀ ਆ ਕੇ ਵਿੱਚ ਵੱਜੀ ਹੈ। ਸੋ ਇਸ ਹਾਦਸੇ ਦੇ ਵਿੱਚ ਇੱਕ ਜਣੇ ਦੀ ਮੌਤ ਹੋਈ ਹੈ ਤੇ ਪੰਜ ਜਣੇ ਇਹਦੇ ਵਿੱਚ ਜ਼ਖਮੀ ਹੋਏ ਨੇ। ਸੋ ਇਹ ਕਾਫੀ ਵਾਇਲੈਂਟ ਕ੍ਰੈਸ਼ ਜਿਹੜਾ ਉੱਥੇ ਹੋਇਆ ਸੀ, ਜਿਸ 'ਚ ਦੋ ਗੱਡੀਆਂ ਇਨਵੋਲਵ ਨੇ। ਸੋ ਇਸ ਮਾਮਲੇ ਦੀ ਹੋਰ ਇਨਵੈਸਟੀਗੇਸ਼ਨ ਪੁਲਿਸ ਜਿਹੜੀ ਆ ਉਹ ਕਰ ਰਹੀ ਹੈ। ਜੀ।
ਜੀ ਬ੍ਰੈਂਡ ਸਾਹਿਬ, ਬਹੁਤ ਬਹੁਤ ਧੰਨਵਾਦ, ਪੂਰੀ ਨੇ ਪੂਰੀਆਂ ਖਬਰਾਂ ਡਿਟੇਲ ਦੇ ਵਿੱਚ ਜਿਹੜੀਆਂ ਤੁਸੀਂ ਸਾਂਝੀਆਂ।